ਵਾਹਿਗੁਰੂ ਜੀ ਖਾਲਸਾ ਤੇ ਹਾਂਜੀ ਬਾਬਾ ਜੀ ਆ ਜਿਹੜੀ ਘਟਨਾ ਵਾਪਰੀ ਹੈ ਉਹਦੇ ਬਾਰੇ ਘਟਨਾ ਵਾਹਿਗੁਰੂ ਜੀ ਵੇਖੋ ਵੱਖ-ਵੱਖ ਨਗਰਾਂ ਦੇ ਵਿੱਚ ਤੁਸੀਂ ਵੀ ਜਾਂਦੇ ਰਹਿੰਦੇ ਜੇ ਤੇ ਅਸੀਂ ਵੀ ਵਿਚਰਦੇ ਰਹਿੰਨੇ ਆ ਇੱਕ ਜਥੇਬੰਦੀ ਤੌਰ ਤੇ ਪਰ ਅਸੀਂ ਖਾਸ ਕਰਕੇ ਜਿੰਨੇ ਕੋ ਲੋਪੋ ਕੇ ਥਾਣੇ ਦੇ ਵਿੱਚ ਐਸਐਚਓ ਆਏ ਆ ਮੇਰੇ ਖਿਆਲ ਮੇਰੀ ਥੋੜੇ ਸਮੇਂ ਦੇ ਵਿੱਚ ਤਿੰਨ ਕੋ ਐਸਐਚਓ ਮੇਰੇ ਵੇਖਣ-ਵੇਖਣ ਦੇ ਵਿੱਚ ਬਦਲ ਗਏ ਜਿਨ੍ਹਾਂ ਨੂੰ ਲਿਖਤੀ ਰੂਪ ਚ ਸ਼ਿਕਾਇਤਾਂ ਵੀ ਕੀਤੀਆਂ ਤੇ ਜਾ ਕੇ ਵੀ ਕਿਹਾ ਪਰ ਫੋਨ ਤੇ ਵੀ ਕਿਹਾ ਜਿਨ੍ਹਾਂ ਨੇ ਕੋਈ ਅਜੇ ਤੱਕ ਜੂਨ ਹੀ ਸਰਕੀ ਇਹਨਾਂ ਦੇ ਕੰਨ ਤੇ ਸਾਡੀ ਬੇਨਤੀ ਇਹ ਹੈ ਮੈਂ ਆਪਜੀ ਨੂੰ ਉਥੇ ਕਵਰਾਂ ਦੇ ਵਿੱਚ ਵੀ ਲੈ ਕੇ ਜਾਣਾ ਉਥੇ ਹੁਣ ਵੀ ਇਸ ਵੇਲੇ ਤੁਸੀਂ ਜਾ ਕੇ ਵੇਖ ਸਕਦੇ ਜੇ ਆ ਵੀਰ ਵੀ ਖਲੋਤੇ ਨੇ ਉਥੇ ਘੱਟੋ ਘੱਟ ਇੰਨੀਆਂ 55 ਆਪਾਂ ਨੂੰ ਹੁਣ ਵੀ ਮਿਲ ਸਕਦੀਆਂ ਦੂਜੀ ਬੇਨਤੀ ਇਹ ਹੈ ਕਿ ਸ਼ਰਿਆਮ 12 ਤੋਂ 13 ਸਾਲ ਦੇ ਬੱਚੇ ਜਿਹੜੇ ਆ ਆ ਗਲੀਆਂ ਦੇ ਵਿੱਚ ਹੁਣ ਵੀ ਮੈਂ ਤੁਹਾਨੂੰ ਲੈ ਕੇ ਦਿਖਾ ਦਿੰਦਾ ਤੁਸੀਂ ਸਾਈਡ ਤੇ ਹੋ ਜਿਓ ਪਰ ਇਹਨਾਂ ਹੈ ਕਿ ਜਿਹੜੀ ਸਾਡੇ ਥਾਣੇ ਦੀ ਪੁਲਿਸ ਆ ਇਹ ਪਹਿਲੀ ਤਰੀਕ ਨੂੰ ਆਪਣੇ ਕਾਰਡ ਲੈ ਕੇ ਏਟੀਐਮ ਏਟੀਐਮ ਤੇ ਚਲੇ ਜਾਂਦੇ ਪਰ ਇਹਨਾਂ ਨੂੰ ਲੋਕਾਂ ਨੂੰ ਇਹ ਨਹੀਂ ਪਤਾ ਵੀ ਗਰਾਊਂਡ ਲੈਵਲ ਤੇ ਕੀ ਹੋ ਰਿਹਾ ਸੋ ਸਾਡੀ ਬੇਨਤੀ ਇਹ ਆ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇ ਤੇ ਥੋੜੇ ਦਿਨਾਂ ਦੇ ਵਿੱਚ ਵਿੱਚ ਸਾਡੇ ਚਵਿੰਡਾ ਕਲਾਂ ਤੇ ਚਵਿੰਡਾ ਖੁਰਦ ਦੇ ਵਿੱਚ ਰੇਟਾਂ ਵਧਣਗੀਆਂ ਤੇ ਬਿਲਕੁਲ ਵਧੀਆ ਗੱਲ ਆ ਨਹੀਂ ਤੇ ਫਿਰ ਅਸੀਂ ਆਪਣੇ ਤੌਰ ਤੇ ਕੰਮਰ ਕਸੇ ਕਰਾਂਗੇ ਫਿਰ ਜਿਹੜੇ ਸਰਕਾਰ ਨੇ ਸਾਡੇ ਤੇ ਪਰਚੇ ਕਰਨੇ ਉਹ ਕਰ ਦੇਣਾ ਅਸੀਂ ਚੱਲਾਂਗੇ ਸਾਡਾ ਉਹ ਜਿੱਦਾਂ ਭਾਈ ਅਮਰਪਾਲ ਸਿੰਘ ਜੀ ਕਹਿੰਦੇ ਹੁੰਦੇ ਸੀ ਨਾ ਬੰਦ-ਬੰਦ ਕੱਟਿਆ ਜਾਵੇ ਸਾਡਾ ਸੀਸ ਲਾਥ ਜੇ ਫਿਰ ਅਸੀਂ ਆਪਣੇ ਤੌਰ ਤੇ ਇਹਨਾਂ ਦੀਆਂ ਲੱਤਾਂ ਬਾਹਾਂ ਭੰਨਾਂਗੇ ਤੇ ਫਿਰ ਜਿਹੜਾ ਸਰਕਾਰ ਨੇ ਸਾਡੇ ਤੇ ਪਰਚਾ ਕਰਨਾ ਖੜੇ ਮੱਥੇ ਪ੍ਰਵਾਣ ਆ ਗੱਲ ਹੀ ਕੋਈ ਨਹੀਂ ਤੇ ਇੰਨੀਆਂ ਗ ਬੇਨਤੀਆਂ ਕਰਦਾ ਕਿ ਸਰਦਾਰ ਬਲਦੇਵ ਸਿੰਘ ਮਣਿਆਧੀਆਂ ਸਾਹਿਬ ਜੀ ਤੁਸੀਂ ਵੀ ਸਾਡੇ ਪਿੰਡ ਨਗਰਵਾਲ ਨੂੰ ਥੋੜੀ ਜੀ ਝਾਤੀ ਮਾਰ ਕੇ ਵੇਖੋ ਧਾਰੀয়াল ਸਾਹਿਬ ਜੀ ਤੁਹਾਡੇ ਟਰੱਕ ਫੜੇ ਜਾਂਦੇ ਤੇ ਇੱਕ ਫੋਨ ਤੇ ਤੁਹਾਡੇ ਛੁੱਟ ਜਾਂਦੇ ਆ ਜਿਹੜੀ ਮੇਰੇ ਤੇ ਕਾਰਵਾਈ ਕਰਨੀ ਮੈਨੂੰ ਕੋਈ ਡਰ ਨਹੀਂ ਹੈਗਾ ਕਿਸੇ ਦਾ ਮੈਂ ਨਰ ਧੜਕ ਹੋ ਕੇ ਬੋਲਦਾ ਜਿੱਥੇ ਵੀ ਬੋਲਣਾ ਤੇ ਜਿਹੜੀ ਤੁਸੀਂ ਸਾਡੇ ਤੇ ਕਾਰਵਾਈ ਕਰਨੀ ਉਹ ਵੀ ਕਰ ਦਿਓ ਜੇ ਤੁਹਾਡੇ ਟਰੱਕ ਫੜੇ ਤੇ ਦੋ ਮਿੰਟਾਂ ਦੇ ਵਿੱਚ ਛੁੱਟ ਸਕਦੇ ਆ ਨਾ ਤੇ ਜੇ ਤੁਸੀਂ ਚਾਹੋ ਨਾ ਤੇ ਇਹ ਇੱਕ ਮਿੰਟ ਤੋਂ ਪਹਿਲਾਂ ਬੰਦ ਕਰ ਸਕਦੇ ਜੇ ਕਿਉਂਕਿ ਗਵਰਨਮੈਂਟ ਦਾ ਮਤਲਬ ਕੀ ਹੁੰਦਾ ਗਵਰਨਮੈਂਟ ਜੇ ਗੌਰ ਕਰੇ ਤੇ ਇੱਕ ਮਿੰਟ ਚ ਤੇ ਜੇ ਨਹੀਂ ਕਰਨਾ ਤੇ ਫਿਰ ਸ਼ਹਿਰਾਂ ਆਮ ਜੋ ਮਰਜ਼ੀ ਹੁੰਦਾ ਰਵੇ ਇਹਨਾਂ ਨੂੰ ਪਰਵਾਹ ਕੋਈ ਨਹੀਂ ਮਰਦੇ ਆ ਕਿਸੇ ਦੇ ਮਰਦੇ ਆ ਤੇ ਬਾਕੀ ਅਸੀਂ ਤਿਆਰਵਾਰ ਤਿਆਰ ਫੌਜਾ ਜਥੇਬੰਦੀ ਇਸੇ ਕਰਕੇ ਬਣਾਏ ਸੀ ਕਿ ਨਸ਼ਿਆਂ ਦੇ ਖਿਲਾਫ ਪਰ ਵੇਖੋ ਵੀਰੋ ਗੱਲ ਇਹ ਆ ਵੀ ਜਿਹਦਾ ਮਰ ਜਾਂਦਾ ਨਾ ਜਿਹਦੇ ਘਰ ਲੱਗੀ ਹੁੰਦੀ ਪਤਾ ਹੁੰਦਾ ਉਹਨੂੰ ਦੂਜਾ ਤੇ ਕਹਿੰਦਾ ਕਿ ਬਸੰਤਰ ਬਲਦਾ ਤੇ ਜਦੋਂ ਆਪਣੇ ਘਰ ਬਲਦੀ ਫਿਰ ਆਪਾਂ ਕਹਿੰਦੇ ਨੇ ਵੀ ਸਾਡੇ ਘਰ ਅੱਗ ਲੱਗੀ ਆ ਇਸ ਕਰਕੇ ਮੇਰੀ ਬੇਨਤੀ ਆ ਕਿ ਆ ਵੇਖੋ ਛੋਟਾ ਜਿਹਾ ਆ ਬੱਚਾ ਇੱਥੇ ਲਾਗੇ ਲਿਆ ਕੇ ਵਿਖਾਓ ਕਿ ਆ ਜਿਹੜੀ ਧੀ ਆ ਇਹਦਾ ਕੌਣ ਆਸਰਾ ਐ ਇਸ ਵੇਲੇ ਆ ਮਾਸਾ ਜੀ ਨਹੀਂ ਜਿਹੜੀ ਉਹ ਪਿੱਛੇ ਛੱਡ ਗਿਆ ਟੀਕਾ ਲਾ ਕੇ ਰਾਤੀ ਓਵਰਡੋਜ਼ ਦੇ ਨਾਲ ਉਹਦੀ ਮੌਤ ਹੋ ਗਈ ਆ ਜਿੱਥੇ ਉਹਦੀ ਮੌਤ ਹੋਈ ਆ ਉਹ ਵੀ ਤੁਸੀਂ ਮੌਕਾ ਵਿਖਾਇਓ ਮੇਰੀ ਬੇਨਤੀ ਆ ਤੁਹਾਡੇ ਘੜੀ ਉਥੇ ਸਿਰਿੰਜ ਪਈ ਆ ਉਥੇ ਹੀ ਸਾਰਾ ਸਬੂਤ ਪਿਆ ਵਾ ਤੇ ਬਾਕੀ ਜਿਹੜੇ ਬੰਦੇ ਆ ਨਸ਼ਾ ਵੇਚਦੇ ਆ ਕਰਨਪਾਲ ਸਿੰਘ ਜੀ ਮੇਰੀ ਬੇਨਤੀ ਹੱਥ ਜੋੜ ਕੇ ਪ੍ਰਵਾਨ ਕਰਿਓ ਮੈਂ ਤੁਹਾਨੂੰ ਹੁਣੇ ਅਜੇ ਫੋਨ ਵੀ ਲਾ ਰਿਹਾ ਹਾਂ ਇਸੇ ਮਸਲੇ ਤੇ ਪਰ ਤੁਸੀਂ ਫੋਨ ਨਹੀਂ ਚੁੱਕਿਆ ਇਸ ਕਰਕੇ ਮੇਰੀ ਬੇਨਤੀ ਆ ਕਿ ਇੱਕ ਵਾਰੀ ਆਣ ਕੇ ਕਬਰਾਂ ਦੇ ਵਿੱਚ ਮੌਕਾ ਵੇਖੋ ਮੈਂ ਤੁਹਾਨੂੰ ਦੁਬਾਰਾ ਫੇਰ ਫੋਨ ਲਾਉਣਾ ਮੈਂ ਚੈਨਲ ਦੇ ਰਾਹੀਂ ਵੀ ਕਹਿਣਾ ਚਾਹੁੰਦਾ ਕਿ ਸਾਡੇ ਨਗਰ ਦੇ ਵਿੱਚ ਜ਼ਿਆਦਾ ਨਹੀਂ ਤੇ ਹਫ਼ਤੇ ਬਾਅਦ ਤੁਹਾਡਾ ਜਿਹੜ ਆਪਣੀ ਹਾਜ਼ਰੀ ਦੇ ਵਿੱਚ ਜਿਹੜਾ ਇੱਕ ਢੇਡਾ ਵਾ ਨਾ ਉਹ ਜਰੂਰ ਮਾਰਿਆ ਕਰੋ ਜਿੱਥੇ ਜਿੱਥੇ ਵੀ ਨਸ਼ਾ ਵੇਚਦਾ ਲਿਓ ਮੈਂ ਤੁਹਾਨੂੰ ਨਾ ਨੋਟ ਕਰਾਉਣਾ ਵੀ ਕਿਹੜਾ ਵੇਚਦਾ ਤੇ ਕਿੱਥੋਂ ਵੇਚਦਾ ਮੈਨੂੰ ਪਰਵਾਹ ਨਹੀਂ ਕੋਈ ਮੇਰੀ ਇੰਨੀਆਂ ਗਬੇਲਤੀਆਂ ਪ੍ਰਮਾਣ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਟਾ ਹੈ ਇਹ ਮੇਰਾ ਕਿੰਨੀ ਉਮਰ ਹੈ ਇਹ ਕੋਈ 30 ਕਿ ਸਾਲ ਹੋਊਗੀ ਕਿ ਕਿਤਰਾ ਮੋਤ ਹੋਈ ਇਹਦੀ ਇਹਦੀ ਮੋਤ ਦੀ ਨਸ਼ੀਨਾ ਹੋਈ ਹੈ 30 ਦਾ ਲਾਇਆ ਨੇ ਇਹ ਕਦੋਂ ਕਦੋਂ ਨਸ਼ਾ ਕਰਦਾ ਹੈ ਨਸ਼ਾ ਇਹਨੂੰ ਹੋ ਗਏ ਉਹਨਕੇ ਪੰਜ-ਸੱਤ ਸਾਲ ਕਰਦੇ ਫਿਰ ਤੁਸੀਂ ਇਹਨੂੰ ਵਰਜਿਆ ਨਹੀਂ ਇਸ ਬੰਦੀ ਵਰਜੀ ਦਾ ਤੇ ਬਰਾਤ ਪਰ ਉਹ ਜਿਹਨੂੰ ਜਾਂਦੇ ਆ ਉਹ ਤੋਂ ਆਂਦੇ ਆ ਹੀ ਨਸ਼ਾ ਦੁੱਜਾ ਸ਼ਰਾਬ ਵੀ ਪੀਣ ਚੱਲੇ ਆ ਇਹ ਨਹੀਂ ਕੰਮ ਕਰਦਾ ਕਿੱਥੋਂ ਲੈਂਦਾ ਹੀ ਇਹਨਾਂ ਇੱਥੋਂ ਲੋਕਾਂ ਕੋਲ ਲੈਂਦਾ ਕਿ ਪਿੰਡੋਂ ਹੀ ਪਿੰਡਾਂ ਜੀ ਲੈਂਦਾ ਵਾਧ ਵਾਧ ਹੋਈ ਵਾਧ ਇਹ ਕੰਮ ਕਰਦਾ ਸੀ ਇਹ ਰਾਜਗੀਰੀ ਦਾ ਕੰਮ ਕਰਦਾ ਹੈ ਗਾਇਆ ਸੀ ਪੁੱਤ ਹਾਂਜੀ ਆ ਗੁੱਡੀ ਉਹਦੀ ਚਲ ਬਚਾਉਦਾ ਹਾਂਜੀ ਹਾਂਜੀ ਬੇਟੀ ਉਹਦੀ ਹਾਂ ਕੀ ਕਹਿਣਾ ਚਾਹੁੰਦੇ ਤੁਸੀਂ ਕੀ ਤੇ ਇਹਨਾਂ ਵੀ ਇਹ ਹੋਣਾ ਚਾਹੀਦਾ ਵੀ ਨਸ਼ਾ ਬੰਦ ਹੋਣਾ ਚਾਹੀਦਾ ਸਰਕਾਰ ਨੂੰ ਚਾਹੀਦਾ ਵਿਚਾਰਾ ਕਰਨਾ ਇਹਦਾ ਵੈਗਜੀ ਖਾਲਸਾ ਵੈਗਜੀ ਦੀ ਫਤਿਹ ਇਹ ਆ ਜੀ ਸਾਡਾ ਪਿੰਡ ਚਵਿੰਡਾ ਕਲਾਂ ਆ ਜੀ ਚਵਿੰਡੇ ਕਲਾਂ ਦੇ ਵਿੱਚ ਤੇ ਖੁਰਦ ਦੇ ਵਿੱਚ ਤੜਾ ਤੜ ਨਸ਼ਾ ਭਵੇਂ ਕਿਲਵਾਨਾ ਲੈ ਲੋ ਸਾਡੇ ਮਜੀਬ ਸਿੰਘਾਂ ਦੇ ਮੁੰਡੇ ਨਾ ਤੇ ਦਿਹਾੜੀ ਕਰਦੇ ਜੇ ਨਾ ਇਹ ਕੋਈ ਕੰਮ ਕਰਦੇ ਜੇ ਨੌਜਵਾਨ ਮੁੰਡੇ ਆ ਛੋਟੇ ਛੋਟੇ ਮੁੰਡਿਆਂ ਦੇ ਬੋਝਾਂ ਦੇ ਵਿੱਚ ਨਾਕ ਜਿੰਨਾ ਮਰਜ਼ੀ ਸਮਾਨ ਲੈ ਲੋ ਇਹ ਦਿਹਾੜੀਆਂ ਦਾ ਪੇ ਕਰਦੇ ਨੇ ਨਸ਼ਾ ਖਰੀਦ-ਖਰੀਦ ਕੇ ਲੋਕਾਂ ਦੇ ਬੱਚਿਆਂ ਨੂੰ ਮਾਰਨਦੇ ਆ ਅੱਜ ਸਾਡਾ ਨੌਜਵਾਨ ਮੁੰਡਾ ਰਾਤੀ ਨਸ਼ੇ ਨਾਲ ਇਹਨਾਂ ਨੇ ਖਤਮ ਕਰ ਦਿੱਤਾ ਤੇ ਹੋਰ ਉਹਦਾ ਨਾਮ ਬਜੇਤਰ ਸਿੰਘ ਜੀ ਇਹ ਮੇਰਾ ਬ੍ਰਦਰ ਹੀ ਛੋਟਾ ਬ੍ਰਦਰ ਜੀ ਹੈ ਤਾਂ ਸੇਮ ਸਿੰਘ ਜੀ ਕਿੰਨੀ ਉਮਰ ਹੋਏਗੀ ਉਮਰ ਹੋਊਗੀ ਮੈਂ 30 ਤੇ ਲਾਗੇ ਬੰਨੇ ਹੋਊਗਾ ਵਿਆਹ ਕਿ ਕਵਾਰਾ ਹੈ ਵਿਆਹ ਬੱਚ ਗੁੱਡੀ ਛੋਟੀ ਇੱਕ ਹਾਂਜੀ ਆ ਨਿਗੀ ਜੀ ਬੱਚੀ ਆਪੀ ਨਸ਼ੇ ਕਰਨ ਦਾ ਜੀ ਹਾਂਜੀ ਇਦਾਂ ਹੀ ਫਿਰ ਹੋ ਗਿਆ ਏ ਹੌਲੀ ਹੌਲੀ ਤੁਹਾਨੂੰ ਪਤਾ ਕੀ ਚੱਲਣ ਡਿਆ ਘਰ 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 ਨਸ਼ਾ ਵਿਕਣ ਡਿਆ ਚਵਿੰਡੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਤੇ ਇਸ ਬਦੀ ਕੋ ਪੁਲਿਸ ਨੂੰ ਨਹੀਂ ਤੀ ਸੋਚਣਾ ਪੁਲਿਸ ਨੂੰ ਪਤਾ ਹੀ ਆ ਜੀ ਪੁਲਿਸ ਨੂੰ ਤਾਂ ਸਾਰੇ ਪਤਾ ਵੀ ਕਿਦਾਂ ਨਸ਼ਾ ਵਿਕਣ ਡਿਆ ਚਗਾਵੇਂ ਦੇ ਵਿੱਚ ਪੁਲਿਸ ਰਹਿੰਦੀ ਉੱਥੇ ਵਿਕਣ ਡਿਆ ਸਾਡੇ ਪਿੰਡ ਕੋਈ ਚੌਂਕੀ ਨਹੀਂ ਹੈਗੀ ਇੱਥੇ ਵੀ ਨਸ਼ਾ ਕਿ ਨਾਮ ਮਿਲਣ ਡਿਆ ਇੱਥੇ ਚੌਂਕੀ ਬਹਿਣੀ ਚਾਹੀਦੀ ਚਵਿੰਡੇ ਕਲਾਂ ਦੇ ਵਿੱਚ ਇਹ ਤਿੰਨ ਚਾਰ ਪਿੰਡ ਜਿੱਥੇ ਮਾਦੋਗੀ ਚਗਾਵਾ ਚਵਿੰਡਾ ਬਰਾੜ ਇਹ ਆਮ ਨਸ਼ਾ ਇੱਥੇ ਖੁੱਲ੍ਹੇ ਖੁੱਜਨਾ ਮਰਜ਼ੀ ਲੈ ਲੋ ਇਹ ਜਦੋਂ ਕਦੋਂ ਦੇਖਿਆ ਤੋ ਸਾਨੂੰ ਇਹ ਰਾਤੀ ਸਾਨੂੰ 8 9 ਵਜੇ ਪਤਾ ਲੱਗਾ ਫਿਰ ਅਸੀਂ ਇਹਨੂੰ ਚੋਕ ਕੇ ਤੇ ਟੀਕਾ ਇਹਨੂੰ ਕੋਟੀਗਾ ਦਾਗ ਲਾਜਾ ਟੀਕਾ ਉੱਥੇ ਸਿਰੰਜੀ ਲਾਗੇ ਸਿਰੰਜ ਪਈ ਸੀ ਜੀ ਹਾਂਜੀ ਉਦੋਂ ਹੀ ਫਿਰ ਮੌਕੇ ਤੇ ਫਿਰ ਉਹਨੂੰ ਖੜਾ ਦੋ ਮੁੱਕਿਆ ਸੀ ਉੱਥੇ ਹੋਰ ਕੋਈ ਕਿਨੇ ਭੈਣ ਭਰਾ ਆਏ ਅਸੀਂ ਤਿੰਨ ਭਰਾ ਇੱਕ ਸਾਡੀ ਭੈਣ ਆ ਤੇ ਮੰਗ ਕਰਦੇ ਜੀ ਹੁਣ ਮੰਗੇ ਹੋਈ ਆ ਵੀ ਚਲੋ ਸਾਡਾ ਤੇ ਜਿਹੜਾ ਜਾਣ ਵਾਲਾ ਚੱਲ ਗਿਆ ਹੋਰ ਨੌ ਜਵਾਨ ਬੱਚੇ ਜਿੰਨੇ ਵੀ ਹੈਗੇ ਆ ਤੁਹਾਨੂੰ ਪਤਾ ਹੀ ਇਹਨਾਂ ਦੇ ਚਲੋ ਉਹਨਾਂ ਵਾਸਤੇ ਨਸ਼ਾ ਬੰਦ ਹੋਣਾ ਚਾਹੀਦਾ ਜੀ ਪਿੰਡਾਂ ਲੋਕਾਂ ਨੇ ਸਰਕਾਰ ਬਣੀ ਨਸ਼ੇ ਦੇ ਮੁੱਦੇ ਤੇ ਬਣੀ ਹੀ ਉਹ ਇਹ ਸਰਕਾਰ ਨੇ بڑے ਲੋਕਾਂ ਨੂੰ ਵਾਅਦੇ ਕੀਤੇ ਵੀ ਅਸੀਂ ਨਸ਼ੇ ਬੰਦ ਕਰਾਂਗੇ ਪਰ ਸਰਕਾਰ ਨੇ ਬੰਦ ਕਰਨ ਦੀ ਬਜਾਏ ਨਸ਼ੇ ਜ਼ਿਆਦਾ ਹੋ ਗਏ ਆ ਜੀ ਸਾਡੇ ਪਿੰਡ ਦੇ ਵਿੱਚ ਕੋਈ ਟਾਵਾ ਟਾਵਾ ਪਹਿਲਾਂ ਬੰਦੇ ਨਸ਼ਾ ਵੇਚਦੇ ਹੁਣ ਘਰ ਘਰ ਨਸ਼ਾ ਵਿਕੰਡਿਆ ਬਾਬਾ ਜੀ ਤੁਸੀਂ ਲਹਿਰ ਵੀ ਚਲਾਈ ਨਸ਼ਿਆਂ ਖਿਲਾਫ ਅਸੀਂ ਬੜੇ ਚਿਰ ਦੇ ਬੋਲਦਾਂ ਪਰ ਕੋਈ ਸਾਥ ਨਹੀਂ ਜੀ ਦਿੰਦਾ ਹਾਂਜੀ ਸਾਥ ਸਾਥ ਨਹੀਂ ਜੀ ਦਿੰਦੇ ਲਹਿਰ ਤੇ ਬੜੇ ਚਿਰ ਦੇ ਅਸੀਂ ਬੋਲਦੇ ਆ ਚਲੋ ਬੋਲਦੇ ਰਵਾਂਗੇ ਗਾਂਵ ਵੀ ਬੋਲਣਾ ਵਾ ਪਰ ਸਾਡਾ ਚਲੋ ਸਾਨੂੰ ਇਹ ਚਲੋ ਸਾਡਾ ਇੱਕ ਨਹੀਂ ਸਾਡੇ ਕਈ ਜਿੰਨੇ ਵੀ ਪੰਜਾਬ ਦੇ ਨੌਜਵਾਨ ਮਰਨਦੇ ਉਹ ਸਾਡੇ ਹੀ ਆਉ ਸਾਨੂੰ ਸਾਰਿਆਂ ਦਾ ਦੁੱਖ ਆ ਅਸੀਂ ਚਾਹੁੰਦੇ ਆ ਵੀ ਇਹ ਬੰਦ ਹੋਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਹਾਂਜੀ ਘਟਨਾ ਦੇ ਬੜੀ ਮੰਦ ਭਾਗੀ ਘੜੀ ਆ ਜਿਹੜੀ ਇਹ ਸਾਡੇ ਮਤਲਬ ਜਵਾਈ ਲੱਗਦਾ ਹੈ ਸਾਡਾ ਤੇ ਇੱਕ ਆ ਬੱਚਾ ਛੋਟਾ ਜਿਹਾ ਤੇ ਸਾਨੂੰ ਵੀ ਹੋਣੀ ਪਤਾ ਲੱਗਾ ਵੀ ਇਹ ਨਸ਼ੇ ਦੀ ਓਵਰਡੋਜ਼ ਨਾਲ ਜਿਹੜੀ ਇਹਨਾਂ ਦੀ ਮੌਤ ਹੋਈ ਆ ਤੇ ਇਥੇ ਵੀਰਜੀ ਰੀ ਦੱਸਣ ਦੇ ਨੇ ਬੜੇ ਸਾਡੇ ਸਤਿਕਾਰਯੋਗ ਸਤਾਰ ਗੱਬਰ ਸਿੰਘ ਜੀ ਕਿ ਇਥੇ ਨਸ਼ਾ ਜਿਹੜਾ ਆ ਲਗ ਲਗੇ ਤਿੰਨਾ ਚੌ ਪਿੰਡਾਂ ਦੇ ਵਿੱਚ ਬਹੁਤ ਧੜਾ ਧੜ ਵਿਕ ਰਿਹਾ ਆ ਆ ਨਗਰ ਬਰਾੜ ਮਾਦੋਕੇ ਹੋ ਗਿਆ ਆਪਣਾ ਇਹ ਚਵਿੰਡਾ ਹੋ ਗਿਆ ਚੰਗਾਵਾ ਮਾਦੋਕੇ ਇਥੇ ਖਾਸ ਕਰਕੇ ਇਹੋ ਜਿਹਾ ਸਿਸਟਮ ਬਣਾ ਲੈਂਦੇ ਟੈਂਚੀ ਇੰਚੀਆਂ ਜਿੱਥੇ ਵਿਹਲੀ ਜਗ੍ਹਾ ਉਥੇ ਹੀ ਟਿਕਾ ਲਾਉਂਦਾ ਪ੍ਰਬੰਧ ਬਣਾ ਲੈਂਦੇ ਤੇ ਇਹੋ ਜਿਹਾ ਥਾਵਾਂ ਦੇ ਵੀ ਪੁਲਿਸ ਨੂੰ ਜਿਹੜਾ ਜਾ ਕੇ ਚੈੱਕ ਕਰਨਾ ਚਾਹੀਦਾ ਆ ਤੇ ਪੁਲਿਸ ਜਿਹੜੀ ਆ ਉਹ ਬਿਲਕੁਲ ਕੁੰਬ ਕਰਨ ਦੀ ਨੀਂਦ ਸੁਤੀ ਆ ਤੇ ਤੁਹਾਡੇ ਮਾਧਿਅਮ ਚੈਨਲ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਨਾ ਆ ਇਹ ਸ਼ਰੋਮਣੀ ਪੰਥਕ ਕਾਲੀ ਦਸ਼ਮੇਸ਼ ਤਰਨਾ ਦਲ ਸਿੰਘ ਸਾਹਿਬ ਬਾਬਾ ਜੀ ਆਪੇ ਮੇਜਰ ਸਿੰਘ ਜੀ ਸੋਢੀ ਨਨਕਾਣਾ ਸਾਹਿਬ ਵਾਲੇ ਉਹਨਾਂ ਦੀਆਂ ਫੌਜਾਂ ਆ ਇਹ ਪੁਲਿਸ ਆਪਣੀ ਕਾਰਵਾਈ ਕਰੇ ਤੇ ਇਹ ਆ ਜਿਹੜਾ ਨਸ਼ਾ ਆ ਇਹ ਬੰਦ ਹੋਵੇ ਆੜੇ ਛੋਟੇ ਛੋਟੇ ਬੱਚੇ ਬੱਚਿਆਂ ਦੀਆਂ ਮੌਤਾਂ ਹੋਣੀਆਂ 14 14 15 15 ਸਾਲ ਦੇ ਜਿਨ੍ਹਾਂ ਦੀਆਂ ਮੌਤਾਂ ਹੋਣੀਆਂ ਇਹ ਬੰਦ ਹੋਣ ਤੇ ਨਹੀਂ ਤਾਂ ਫਿਰ ਜੇ ਪੁਲਿਸ ਦੇ ਕੋਲ ਨਹੀਂ ਹੁੰਦੀ ਕੋਈ ਕਾਰਵਾਈ ਤੇ ਸਾਨੂੰ ਦੱਸੇ ਤੇ ਅਸੀਂ ਮਹਾਪੁਰਖਾਂ ਦਾ ਹੁਕਮ ਲਈਏ ਤੇ ਆਪਣੀਆਂ ਫੌਜਾਂ ਸੇ ਤਿਆਰ ਬਰਤਿਆਰ ਲੈ ਕੇ ਨਗਰਾਂ ਦੇ ਵਿੱਚ ਰੇਡਾਂ ਮਾਰੀਏ ਅਸੀਂ ਵੇਖਿਓ ਨਸ਼ਾ ਕਿ ਹੁੰਦਾ ਬੰਦ ਕੇ ਨਹੀਂ ਹੁੰਦਾ ਇੱਕੋ ਇੱਕ ਨਿਹੰਗ ਸਿੰਘ ਫੌਜ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜਾ ਜਿਹੜੀ ਇਹ ਰੋਕ ਸਕਦੀ ਹੈ ਨਹੀਂ ਜੇ ਰੁਕਣਾ ਪੁਲਿਸ ਪੁਲਿਸ ਕੋ ਨਸ਼ਾ ਵਾਹਿਗੁਰੂ ਜੀ ਕਾ ਖਾਲਸਾ